ਗੁਰਦਾਸਪੁਰ ਦੀ ਬੇਜ਼ੁਬਾਨ ਬੇਸਹਾਰਾ ਸੰਸਥਾ ਵੱਲੋਂ ਕਲਾਨੌਰ ਵਿੱਚ ਚੱਲ ਰਹੀ ਗਊਸ਼ਾਲਾ ਦੇ ਵਿੱਚ ਗਊਆਂ ਦੀ ਮਾੜੀ ਹਾਲਤ ਨੂੰ ਲੈ ਕੇ ਗੁਰਦਾਸਪੁਰ ਸ਼ਹਿਰ ਦੀਆਂ ਸਮਾਜ ਸੇਵੀ ਸੰਸਥਾਵਾਂ ਨੂੰ ਇੱਕ ਅਪੀਲ ਕੀਤੀ ਗਈ ਸੀ, ਜਿਸ ਤੋਂ ਬਾਅਦ ਸ਼ਹਿਰ ਦੀਆਂ ਅਨੇਕਾਂ ਸਮਾਜ ਸੇਵੀ ਸੰਸਥਾਵਾਂ ਅੱਗੇ ਆਈਆਂ ਹਨ ਔਰ ਆਗੂਆਂ ਨੇ ਬੇਜ਼ੁਬਾਨ ਬੇਸਹਾਰਾ ਸੰਸਥਾ ਦਾ ਸਾਥ ਦੇਣ ਦਾ ਮਨ ਬਣਾਇਆ ਹੈ, ਜਿਸ ਦੇ ਪਹਿਲੇ ਚਰਨ ਦੇ ਵਿੱਚ ਦੋ ਟਰਾਲੀਆਂ ਚਾਰੇ ਦੀਆਂ ਕਲਾਨੌਰ ਵਿੱਚ ਭੇਜੀਆਂ ਗਈਆਂ ਹਨ ਅਤੇ ਨਾਲ ਹੀ ਆਉਣ ਵਾਲੇ ਸਮੇਂ ਵਿੱਚ ਵੀ ਇਹ ਸਿਲਸਿਲਾ ਲਗਾਤਾਰ ਜਾਰੀ ਰੱਖਣ ਦਾ ਪ੍ਰਣ ਕੀਤਾ ਗਿਆ ਹੈ। ਗੁਰਦਾਸਪੁਰ ਦੇ ਕੁਝ ਸਮਾਜ ਸੇਵੀ ਸੰਸਥਾਵਾਂ ਨੇ ਗਊਸ਼ਾਲਾ ਦੇ ਵਿੱਚ ਗਊਆਂ ਨੂੰ ਛਾਂ ਕਰਨ ਦੇ ਲਈ ਸ਼ੈੱਡ ਬਣਾਉਣ ਦਾ ਵੀ ਫੈਸਲਾ ਲਿਆ ਹੈ, ਜਿਸ ਦਾ ਕੰਮ ਅਗਲੇ ਕੁਝ ਦਿਨਾਂ ਤੱਕ ਸ਼ੁਰੂ ਹੋ ਜਾਏਗਾ। ਇਸ ਦੇ ਨਾਲ ਹੀ ਸ਼ਿਵ ਭੂਮੀ ਸੇਵਾ ਸਮਿਤੀ ਦੇ ਪ੍ਰਧਾਨ ਸੁਮਿਤ ਕੁਮਾਰ ਕਾਲੀ ਤੇ ਉਹਨਾਂ ਦੀ ਟੀਮ ਵੱਲੋਂ ਇਸ ਸੰਸਥਾ ਦਾ ਪੂਰਾ ਸਹਿਯੋਗ ਦੇਣ ਦੀ ਗੱਲ ਆਖੀ ਗਈ ਹੈ। ਇਸ ਦੇ ਨਾਲ ਹੀ ਗੁਰਦਾਸਪੁਰ ਦੇ ਕੁਝ ਸੀਨੀਅਰ ਪੱਤਰਕਾਰ ਸਾਥੀਆਂ ਵੱਲੋਂ ਵੀ ਇਸ ਸਮਾਜ ਭਲਾਈ ਕੰਮ ਵਿੱਚ ਆਪਣਾ ਯੋਗਦਾਨ ਅਗਲੇ ਦਿਨਾਂ ਦੇ ਵਿੱਚ ਜ਼ਰੂਰ ਦਿੱਤਾ ਜਾਏਗਾ। ਪ੍ਰਧਾਨ ਬਾਲਕ੍ਰਿਸ਼ਨ ਕਾਲੀਆ ਜੀ ਨੇ ਕਿਹਾ ਹੈ ਕਿ ਪੱਤਰਕਾਰ ਵੀ ਇਸ ਸਮਾਜ ਸੇਵਾ ਦੇ ਕੰਮ ਵਿੱਚ ਗਊ ਸੇਵਾ ਸਮਿਤੀ ਨੂੰ ਔਰ ਜੋ ਵੀ ਟਰਾਲੀਆਂ ਗੁਰਦਾਸਪੁਰ ਤੋਂ ਕਲਾਨੌਰ ਗਊਸ਼ਾਲਾ ਲਈ ਭੇਜੀਆਂ ਜਾ ਰਹੀਆਂ ਹਨ, ਉਹਨਾਂ ਦੇ ਵਿੱਚ ਸਮਾਜ ਸੇਵੀ ਸੰਸਥਾਵਾਂ ਦੇ ਨਾਲ ਰਜਿਸਟਰਡ ਜਰਨਲ ਐਸੋਸੀਏਸ਼ਨ ਗੁਰਦਾਸਪੁਰ ਵੀ ਆਪਣਾ ਵੱਡਾ ਯੋਗਦਾਨ ਅਗਲੇ ਦਿਨਾਂ ਵਿੱਚ ਜ਼ਰੂਰ ਕਰੇਗੀ।
ਮੈਂ ਸਾਰੇ ਸ਼ਹਿਰ ਵਾਸੀਆਂ ਨੂੰ ਅਪੀਲ ਕਰਨਾ ਕਿ ਮੈਂ ਕਲਾਨੌਰ ਖੁਦ ਜਾ ਕੇ ਦੇਖਿਆ, ਉੱਥੇ ਬਹੁਤ ਬੁਰੀ ਹਾਲਤ ਆ ਗਊਆਂ ਦੀ। ਕੋਈ ਸ਼ੈੱਡ ਨਹੀਂ ਆ, ਕੋਈ ਪਾਣੀ ਦੀ ਵਿਵਸਥਾ ਨਹੀਂ ਆ, ਕੋਈ ਚਾਰੇ ਦੀ ਵਿਵਸਥਾ ਨਹੀਂ ਆ। ਇਸ ਕਰਕੇ ਆਓ ਸਾਰੇ ਰਲ ਮਿਲ ਕੇ ਸਹਿਯੋਗ ਕਰੀਏ। ਹੋਰ ਵੀ ਅਸੀਂ ਸਮਾਜ ਦੇ ਇੰਨੇ ਕੰਮ ਕਰਨੇ ਆ ਤੇ ਅਸੀਂ ਰਲ ਮਿਲ ਕੇ ਜੋ ਵੀ ਵੱਧ ਤੋਂ ਵੱਧ ਹੋ ਸਕਦਾ ਹੈ, ਉੱਥੇ ਸ਼ੈੱਡ ਦਾ ਕੰਮ ਅਸੀਂ ਸ਼ੁਰੂ ਕਰਵਾ ਰਹੇ ਹਾਂ। ਸਾਰੇ ਰਲ ਮਿਲ ਕੇ ਸਹਿਯੋਗ ਕਰੋ, ਜਿੰਨਾ ਜਲਦੀ ਹੋ ਸਕੇ ਅਸੀਂ ਉਸ ਨੂੰ ਸੰਪੂਰਨ ਕਰ ਸਕੀਏ।
हम लोग सब श्री राधा माधव सेवा समिति की तरफ से हैं। हमें ये अनमोल भैया ने और ये प्रभु जी ने हमें कहा कि आप गौ सेवा के लिए आगे आइए। हमें तो इस चीज़ का पता नहीं था फाउंडेशन का, ये किसके रिगार्डिंग चल रही है। इन प्रभु जी लोगों की, इन्होंने हमें कहा है इस सेवा में आगे आने के लिए, तो हम इसी सेवा में इसलिए आगे आ रहे हैं। और वैसे तो हमारा मेन मोटिव ये है कि जो गौएँ हैं हमारे ठाकुर जी की बहुत प्रिय हैं। ठाकुर जी ने श्रीमद् भगवत गीता में कहा है, गाय को और गाय को दोनों को माता का स्थान दिया है। इसीलिए हम सबको गौओं की सेवा को बहुत आगे बढ़ चढ़कर करना चाहिए। क्वेश्चन क्या रहे, हम पूछें।
ਜੈ ਸ਼੍ਰੀ ਰਾਮ, ਨਮਸਕਾਰ, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। ਦੇਖੋ, ਅੱਜ ਕਿੰਨਾ ਵਧੀਆ ਮਾਹੌਲ ਲੱਗ ਰਿਹਾ।
ਇਹ ਸਾਰੀ ਮਿਹਨਤ ਕੁਲਵੰਤ ਸਿੰਘ ਦੀ। ਇਹਨਾਂ ਨੇ ਮੈਨੂੰ ਫਸਟ ਟਾਈਮ ਦਸੰਬਰ 2023 'ਚ ਦੱਸਿਆ ਸੀ ਤੇ ਅੱਜ ਇਹ ਸਾਰਿਆਂ ਦਾ ਇਕੱਠ ਬਣ ਗਿਆ ਹੌਲੀ ਹੌਲੀ। ਇਸੇ ਤਰ੍ਹਾਂ ਹੀ ਰਲ ਮਿਲ ਕੇ ਸੇਵਾ ਕਰੀਏ। ਔਰ ਜਿਹੜੀ ਅੱਜ ਇਹ ਇੱਕ ਚਾਰੇ ਦੀ ਟਰਾਲੀ ਜਾ ਰਹੀ ਆ, ਦੋ ਟਰਾਲੀਆਂ ਜਾ ਰਹੀਆਂ ਨੇ, ਇਹ ਇੱਕ ਸ਼ੁਰੂਆਤ ਹੈ। ਮੈਂ ਅਪੀਲ ਕਰਾਂਗਾ ਸਾਰੀਆਂ ਸੰਸਥਾਵਾਂ ਨੂੰ ਵੀ ਇਸੇ ਤਰ੍ਹਾਂ ਹੀ ਜੁੜ ਕੇ ਹਰ ਹਫਤੇ ਕੁਛ ਨਾ ਕੁਛ ਉਪਰਾਲਾ ਕੀਤਾ ਜਾਏ। ਉੱਥੇ 450 ਗਾਵਾਂ ਦਾ ਚਾਰਾ ਆ ਰਿਹਾ ਲਗਭਗ ਤੇ 700 ਦੇ ਕਰੀਬ ਗਾਵਾਂ ਆ। ਉਹ ਧੁੱਪ ਬਹੁਤ ਬਹੁਤ ਪੈ ਰਹੀ ਆ, ਸੜਦੀ ਧੁੱਪ ਹੈ, ਬਹੁਤ ਕੁਛ ਉਹਨਾਂ ਨੇ ਝੱਲ ਚੁੱਕੇ ਆ। ਅੱਗੇ ਅਸੀਂ ਚਾਹੁੰਦੇ ਆ ਵੀ ਸਾਰੇ ਰਲ ਮਿਲ ਕੇ ਸੁਧਾਰ ਕੀਤਾ ਜਾਏ, ਰਲ ਮਿਲ ਕੇ ਸੇਵਾ ਕੀਤੀ ਜਾਏ। ਬਹੁਤ ਬਹੁਤ ਧੰਨਵਾਦ ਆ ਸਾਰਿਆਂ ਦਾ, ਬਹੁਤ ਬਹੁਤ ਧੰਨਵਾਦ ਆ। ਇਸ ਤਰ੍ਹਾਂ ਹੀ ਰਲ ਮਿਲ ਕੇ ਸਾਥ ਦਿੰਦੇ ਰਹੋ ਤੇ ਅੱਗੇ ਚੱਲਦੇ ਰਹੀਏ ਤੇ ਬੇਜ਼ੁਬਾਨਾਂ ਦੀ ਸੇਵਾ ਕਰਦੇ ਰਹੀਏ। ਧੰਨਵਾਦ, ਜੈ ਸ਼੍ਰੀ ਰਾਮ।
ਆਪਣੇ ਨਾਮ ਤੋਂ ਸ਼ੁਰੂ ਕਰੋ।
ਮੈਂ ਗਗਨ ਮਹਾਜਨ ਜੀ, ਸ਼ਿਵ ਭੂਮੀ ਸੇਵਾ ਸਮਿਤੀ ਦੇ ਅਸੀਂ ਮੈਂਬਰ ਵੀ ਹਾਂ। ਦੇਖੋ, ਜਿਸ ਤਰ੍ਹਾਂ ਮੈਡਮ ਨੇ ਗੱਲ ਕੀਤੀ ਅੱਜ ਕਿ ਬਈ ਉੱਥੇ ਜਿਹੜੀਆਂ ਗਾਈਆਂ, ਗਊ ਮਾਤਾ ਦੁੱਧ ਦੇ ਕੇ ਹੁਣ ਸੇਵਾ ਕਰਵਾਉਣ ਵਾਸਤੇ ਹੈਗੀਆਂ। ਅੱਛਾ, ਇਹ ਮੈਨੂੰ ਉਹੀ ਗੱਲ ਯਾਦ ਆ ਗਈ ਨਵੀਨ, ਵਰਿੱਧ ਆਸ਼ਰਮ ਦੀ, ਕਿ ਜਦੋਂ ਤੱਕ ਸਾਡੇ ਮਾਂ ਪਿਓ ਸਾਡਾ ਪਾਲਣ ਪੋਸ਼ਣ ਕਰਦੇ ਆ, ਉਦੋਂ ਤੱਕ ਤੇ ਅਸੀਂ ਉਹਨਾਂ ਨੂੰ ਪਿਆਰ ਕਰਦੇ ਆ ਜਾਂ ਉਹਨਾਂ ਦੀ ਛਤਰ ਛਾਇਆ ਰਹਿੰਦੇ ਆ। ਤੇ ਇੱਕ ਟਾਈਮ ਐਸਾ ਆਉਂਦਾ ਜਦੋਂ ਜਿਹੜੇ ਮਾੜੇ ਬੱਚੇ ਆ, ਉਹ ਆਪਣੇ ਮਾਂ ਪਿਓ ਨੂੰ, ਜਿਹੜੇ ਸਮਾਜ ਨੂੰ ਖਰਾਬ ਕਰਨਾ ਚਾਹੁੰਦੇ ਆ, ਜਿਹੜੇ ਸਮਾਜ ਦਾ ਸਾਥ ਨਹੀਂ ਚਾਹੁੰਦੇ, ਜੇ ਸਮਾਜ ਨੂੰ ਚੰਗੀ ਸੇਧ ਨਹੀਂ ਦੇਣਾ ਚਾਹੁੰਦੇ, ਉਹ ਮਾਂ ਪਿਓ ਨੂੰ ਵਰਿੱਧ ਆਸ਼ਰਮ ਛੱਡਣ ਦੀ ਰੱਖਦੇ ਆ। ਉਸ ਤਰ੍ਹਾਂ ਹੀ ਅੱਜ ਜੋ ਭਾਵ ਉਹ ਲੇਡੀਜ਼ ਦੇ ਵੇਖੇ ਮੈਂ, ਮੈਨੂੰ ਉਹ ਭਾਵ ਚੋਂ ਭਾਵ ਨਜ਼ਰ ਆਇਆ ਕਿ ਸ਼ਾਇਦ ਅਸੀਂ ਗਊ ਮਾਤਾ ਨਾਲ ਵੀ ਉਹੀ ਕੰਮ ਕਰ ਰਹੇ ਹਾਂ। ਮੈਂ ਆ ਮੇਰਾ ਛੋਟਾ ਭਰਾ, ਇਹਦੇ ਬਰਥਡੇ ਤੇ ਮੇਰਾ ਬੜਾ ਮਨ ਸੀਗਾ, ਕਿਉਂਕਿ ਇਹ ਸਾਡੇ ਗੁਰਦਾਸਪੁਰ ਦੀ ਉਹ ਮਜ਼ਬੂਤ ਕੰਧ ਹੈ ਜਿਹੜਾ ਹਮੇਸ਼ਾ ਹੀ ਸਮਾਜ 'ਚ ਜੇਕਰ ਕੋਈ ਕਿਸੇ ਨਾਲ ਮਾੜੀ ਚੰਗੀ ਹੁੰਦੀ ਹੈ ਤੇ ਗਾਂਹ ਖਲੋਣ ਵਾਲੀ ਕੰਧ ਸਾਡੀ। ਇਹਦੇ ਬਰਥਡੇ ਤੇ ਉਸ ਦਿਨ ਅਸੀਂ ਬੈਠਦੇ ਸੀਗੇ ਤੇ ਉਸ ਦਿਨ ਬੜਾ ਮਨ 'ਚ ਸੀਗਾ ਕਿ ਕੁਝ ਐਸਾ ਕਰੀਏ ਕਿ ਜਿਹੜਾ, ਬਾਲਚੰਦ ਜੀ, ਮੈਂ ਤੁਹਾਡੀ ਅੱਜ ਇੱਕ ਤਾਰੀਫ ਕਰਨਾ ਚਾਹਾਂਗਾ। ਮੀਡੀਆ ਉਹ ਪਿੱਲਰ ਹੈ ਜਿਹੜਾ ਸਮਾਜ ਸੁਧਾਰ ਬਣਨ 'ਚ ਬੜਾ, ਸਮਾਜ ਨੂੰ ਸੁਧਾਰਨ ਵਾਸਤੇ ਬੜਾ ਵੱਡਾ ਇੱਕ ਕੰਮ ਕਰ ਸਕਦਾ। ਤੇ ਮੈਂ ਉਸ ਦਿਨ ਬੜਾ ਹੀ ਖੁਸ਼ ਸੀਗਾ ਜਿਸ ਦਿਨ ਤੁਹਾਡੀ ਮੈਂ ਵੀਡੀਓ ਵੇਖੀ ਕਿ ਕੋਈ ਐਸੀ ਸੋਚ ਜਿਹੜੀ ਸਾਡੀ ਹਿੰਦੂ ਧਰਮ ਨੂੰ, ਅਸੀਂ ਹਿੰਦੂ ਹਿੰਦੂ ਕਰਦੇ ਆ ਨਾ ਜੀ, ਹਿੰਦੂ ਧਰਮ ਸੱਚ ਚ ਹੈ ਵਾ, ਸ਼੍ਰੀ ਕ੍ਰਿਸ਼ਨ ਦਾ ਗੋਧਨ ਜਿਹੜੀ ਉਹ ਬੰਸਰੀ ਵਜਾ ਕੇ ਜਿਨ੍ਹਾਂ ਨੂੰ ਰਿਝਾਉਂਦੇ ਸੀਗੇ, ਤੇ ਅੱਜ ਅਸੀਂ ਇਸ ਸਮਾਜ ਦਾ ਹਿੱਸਾ ਬਣੀਏ। ਤੇ ਮੈਂ ਚਾਹਾਂਗਾ ਕਿ ਇੱਕ ਚੇਨ ਬਿਲਡ ਅਪ ਕਰੀਏ ਕਿ ਹਰ ਇੱਕ ਇਨਸਾਨ, ਕੋਈ ਜ਼ਿਆਦਾ ਨਹੀਂ, ਸੋਢੀ ਸਾਹਿਬ, ਜੇਕਰ ਪੰਜ ਪੰਜ ਬੰਦੇ ਵੀ ਨਾਲ ਜੋੜੇ, ਮੈਂ ਤੇ ਇੱਕ ਮੇਰਾ ਆਪਣਾ ਵਿਚਾਰ ਸੀਗਾ ਉਸ ਦਿਨ ਕਿ ਜੇਕਰ 600 ਗਾਈਆਂ ਹੋਣ ਜਾਂ 700 ਗਾਈਆਂ ਹੋਣ, ਤੇ ਕਿਆ 700 ਸਮਰਿੱਧ ਪਰਿਵਾਰ ਨਹੀਂ ਹੈ ਗੁਰਦਾਸਪੁਰ ਵਿੱਚ? ਤੇ ਕਿਆ 700 ਸਮਰਿੱਧ ਪਰਿਵਾਰ ਇੱਕ ਇੱਕ ਗਊ ਮਾਤਾ ਨੂੰ ਜੇ ਅਡਾਪਟ ਕਰਦਾ ਤੇ ਕਿੱਡੀ ਕੁ ਵੱਡੀ ਗੱਲ ਹੈ ਯਾਰ।
ਸਰ, ਮੈਂ ਚਾਹਾਂਗਾ ਕਿ ਮਿੱਤਰ ਬਾਲਕ੍ਰਿਸ਼ਨ ਜੀ, ਤੁਸੀਂ ਇੱਕ ਐਸਾ ਮੁਹਿੰਮ ਚਲਾਓ ਜਿਸ 'ਚ 650 ਜਿੰਨੀ ਗਾਈ ਹੈ, ਓਨੇ ਸਮਰਿੱਧ ਪਰਿਵਾਰ ਲਿਆਓ। ਉਹਨਾਂ ਨੂੰ ਕਹੋ ਕਿ ਇੱਕ ਇੱਕ ਦੋ ਦੋ ਗਾਈਆਂ ਜਿਹੜੀਆਂ ਅਸੀਂ ਅਡਾਪਟ ਕਰ ਪਾਈਏ। ਬਾਕੀ ਸ਼ਿਵ ਭੂਮੀ ਵੱਲੋਂ ਸਾਡੇ ਕਾਲੀ ਭਾਜੀ, ਜਿਨ੍ਹਾਂ ਦੀ ਸੋਚ ਦੇ ਉੱਤੇ ਹੁਣ ਕੀ ਕਹਿਣਾ, ਪੂਰੇ ਸ਼ਹਿਰ 'ਚ ਹੀ ਸਾਨੂੰ ਪਤਾ, ਅਸੀਂ ਇਹਨਾਂ ਨਾਲ ਹਰ ਵੇਲੇ ਖਲੋਤੇ ਹਾਂ। ਤੇ ਇਹ ਮੈਂ ਵਿਸ਼ਵਾਸ ਦਿਵਾਨਾ ਆਪਣੇ ਵੱਡੇ ਭਰਾ ਨਾਲ ਕਿ ਅਸੀਂ ਇਸ ਮੁਹਿੰਮ ਵਿੱਚ ਕਾਫੀ ਅੱਗੇ ਹੋ ਕੇ ਕੰਮ ਕਰਨ ਦੀ ਕੋਸ਼ਿਸ਼ ਕਰਾਂਗੇ। ਬਾਕੀ ਜੋ ਪਰਿਵਾਰ, ਜੋ ਸਾਡਾ ਸਾਈਂ ਜਾਏ, ਸਾਈਂ।
ਕਿਵੇਂ ਦਾ ਯੋਗਦਾਨ ਰਹਿਣਾ ਚਾਹੀਦਾ ਗੁਰਦਾਸਪੁਰ ਸ਼ਹਿਰ ਦੇ ਸਮਾਜ ਦਾ?
ਹਾਂਜੀ, ਸਭ ਤੋਂ ਪਹਿਲਾਂ ਨਮਸਕਾਰ, ਜੈ ਸ਼੍ਰੀ ਰਾਮ ਸਾਰਿਆਂ ਨੂੰ। ਅੱਜ ਇਹ ਜੋ ਉਪਰਾਲਾ ਸ਼ਿਵ ਭੂਮੀ ਸੁਸਾਇਟੀ ਵੱਲੋਂ ਔਰ ਬੇਜ਼ੁਬਾਨ ਬੇਸਹਾਰਾ ਸੁਸਾਇਟੀ ਵੱਲੋਂ ਕੀਤਾ ਜਾ ਰਿਹਾ ਹੈ, ਮੈਂ ਇਹੀ ਸਾਰਿਆਂ ਨੂੰ ਬੇਨਤੀ ਕਰਾਂਗੀ ਕਿ ਇਹ ਸਮਾਜ ਦਾ ਇੱਕ ਐਸਾ ਪਹਿਲੂ ਹੈ ਜਿਹਦੇ ਵਿੱਚ ਅਸੀਂ ਇਹਨਾਂ ਗਊਆਂ ਤੋਂ ਆਪਣੇ ਬੱਚਿਆਂ ਦੀ ਸਿਹਤ ਬਣਾਉਂਦੇ ਹਾਂ। ਕੈਲਸ਼ੀਅਮ ਸਾਰਿਆਂ ਨੂੰ ਮਿਲਦਾ ਹੈ, ਦੁੱਧ ਪੀਂਦੇ ਨੇ ਸਾਰੇ, ਦਿਨ ਦੀ ਸ਼ੁਰੂਆਤ ਦੁੱਧ ਨਾਲ ਹੁੰਦੀ ਹੈ। ਔਰ ਉਹ ਗਊਆਂ ਨੂੰ, ਮਤਲਬ ਅਸੀਂ ਵੈਸਟਰਨਾਈਜ਼ ਹੋ ਰਹੇ ਹਾਂ, ਯੂਜ਼ ਐਂਡ ਥਰੋ ਕਲਚਰ ਦੇ ਵੱਲ ਜਾ ਰਹੇ ਹਾਂ। ਇਹ ਕਿਸ ਤਰ੍ਹਾਂ ਦੀ ਸਾਡੀ ਸੋਚ ਬਣਦੀ ਜਾ ਰਹੀ ਹੈ? ਜੋ ਗਊ ਦੇ ਵਿੱਚ ਆਪਾਂ ਕਹਿੰਦੇ ਹਾਂ ਵੀ 33 ਕਰੋੜ ਦੇਵੀ ਦੇਵਤਾਵਾਂ ਦਾ ਵਾਸ ਹੈ, ਅਸੀਂ ਉਹਨਾਂ ਨੂੰ ਅੱਜ ਘਰੋਂ ਬੇਘਰ ਕਰ ਦਿੱਤਾ ਹੋਇਆ ਹੈ। ਸੜਕਾਂ ਤੇ ਕਿਸੇ ਨੂੰ ਗਊ ਮਾਤਾ ਮਿਲਦੀ ਹੈ ਤੇ ਉਹਦੀ ਕੋਈ ਪਰਵਾਹ ਨਹੀਂ ਹੈ। ਉੱਥੇ ਕਲਾਨੌਰ ਜਾ ਕੇ ਮੈਂ ਅਪੀਲ ਕਰਾਂਗੀ ਸਾਰਿਆਂ ਨੂੰ, ਜ਼ਰੂਰ ਦੇਖੋ ਕਿ ਕਿਵੇਂ ਉਹ ਗਊਆਂ ਜਿਹੜੀਆਂ ਨੇ ਬਹੁਤ ਬੁਰੀ ਹਾਲਤ ਦੇ ਵਿੱਚ ਨੇ। ਇੰਨੀ ਗਰਮੀ ਦੇ ਵਿੱਚ ਕਿਸੇ ਇਨਸਾਨ ਦਾ ਧੁੱਪ ਦੇ ਵਿੱਚ 15 ਮਿੰਟ ਖੜ੍ਹੇ ਹੋਣਾ ਬਹੁਤ ਮੁਸ਼ਕਿਲ ਹੈ ਤੇ ਉਹ ਗਊਆਂ ਉੱਥੇ ਪੂਰਾ ਦਿਨ ਬਿਨਾਂ ਸ਼ੈੱਡ ਤੋਂ ਨੇ। ਚਾਰਾ, ਪਾਣੀ, ਸਾਰੀਆਂ ਚੀਜ਼ਾਂ ਦੀ ਵਿਵਸਥਾ ਉੱਥੇ ਚਾਹੀਦੀ ਹੈਗੀ ਹੈ। ਸੋ ਬਹੁਤ ਸਾਰੇ, ਐਜ਼ ਅ ਪ੍ਰਿੰਸੀਪਲ ਵੀ ਮੈਂ ਬਹੁਤ ਸਾਰੇ ਸਕੂਲਾਂ ਨੂੰ ਵੀ ਅਪੀਲ ਕਰਾਂਗੀ ਕਿ ਅੱਜ ਆਪਾਂ ਗੱਲ ਕਰਦੇ ਹਾਂ ਇਮੋਸ਼ਨਲ ਕੋਸ਼ੈਂਟ ਦੀ, ਇੰਟੈਲੀਜੈਂਟ ਕੋਸ਼ੈਂਟ ਤੇ ਗਿਆ ਦੂਰ, ਇਮੋਸ਼ਨਲ ਕੋਸ਼ੈਂਟ ਆਪਣੇ ਬੱਚਿਆਂ ਨੂੰ ਜ਼ਿੰਦਗੀ ਦੇ ਲਈ ਤਿਆਰ ਕਰੀਏ। ਉਹਨਾਂ ਦੇ ਵਿੱਚ ਉਹ ਇਮੋਸ਼ਨਲ ਕੋਸ਼ੈਂਟ ਖਤਮ ਹੁੰਦਾ ਜਾ ਰਿਹਾ। ਆਪਾਂ ਆਪਣੇ ਸਕੂਲ ਦੇ ਬੱਚਿਆਂ ਦੀ ਇੱਕ ਵਿਜ਼ਿਟ ਕਰਵਾਈਏ ਉੱਥੇ ਤੇ ਉਹਨਾਂ ਦੇ ਮਨ ਨੂੰ ਝੰਜੋੜੀਏ, ਬ੍ਰੇਨਸਟਾਰਮਿੰਗ ਕਰੀਏ ਕਿ ਬੇਟਾ, ਤੁਸੀਂ ਆਪਣੇ ਦਿਨ ਦੀ ਸ਼ੁਰੂਆਤ ਦੁੱਧ ਪੀ ਕੇ ਕਰਦੇ ਹੋ, ਕਦੀ ਸੋਚਿਆ ਹੈ ਕਿ ਉਹ ਗਊਆਂ ਦਾ ਬਾਅਦ ਚੋਂ ਕੀ ਹੁੰਦਾ ਜਦੋਂ ਦੁੱਧ ਦੇਣਾ ਬੰਦ ਕਰ ਦਿੰਦੀਆਂ ਨੇ? ਬਹੁਤ ਸਾਰੇ ਕਿਸਾਨ ਪਰਿਵਾਰ ਸਾਡੇ ਸਕੂਲਾਂ ਦੇ ਨਾਲ ਜੁੜੇ ਹੁੰਦੇ ਆ। ਸੋ ਉਹ ਕਿਸਾਨਾਂ ਦੇ ਘਰਾਂ ਦੇ ਵਿੱਚ ਵੀ ਗਊਆਂ ਹੁੰਦੀਆਂ, ਕੀ ਅਸੀਂ ਉਹ ਪਰਿਵਾਰ, ਉਹ ਬੱਚਿਆਂ ਨੂੰ ਸੈਂਸਿਟਾਈਜ਼ ਕਰਦੇ ਹਾਂ ਕਿ ਉਹ ਗਊਆਂ ਦਾ ਬਾਅਦ ਚੋਂ ਕੀ ਹੋ ਰਿਹਾ? ਸੋ ਇਸ ਲਈ ਮੇਰੀ ਹੱਥ ਜੋੜ ਕੇ ਵਿਨਮਰ ਬੇਨਤੀ ਹੈ ਪੂਰੇ ਸਮਾਜ ਨੂੰ, ਸਾਰਿਆਂ ਨੂੰ, ਹਰ ਵਰਗ ਨੂੰ ਕਿ ਇਹਨਾਂ ਗਊਆਂ ਦੀ ਰਕਸ਼ਾ ਦੇ ਲਈ ਸਾਰੇ ਅੱਗੇ ਆਉਣ ਔਰ ਇੱਕ ਦੂਜੇ ਦਾ ਹੱਥ ਫੜ ਕੇ, ਇਹਦੇ ਵਿੱਚ ਕੋਈ ਪੋਲੀਟੀਕਲ ਇਸ਼ੂ ਨਾ ਹੋਵੇ, ਇੱਕ ਦੂਜੇ ਦਾ ਹੱਥ ਫੜ ਕੇ ਉਹਨਾਂ ਗਊਆਂ ਦੇ ਬੈਟਰਮੈਂਟ ਦੇ ਲਈ ਅਸੀਂ ਸਾਰੇ ਉਪਰਾਲਾ ਕਰੀਏ। ਬਹੁਤ ਬਹੁਤ ਧੰਨਵਾਦ।
ਕਰਦੇ ਹੋ ਗਊਆਂ ਬਾਰੇ?
ਜੀ, ਮੈਂ ਤੇ ਸਿਰਫ ਇੰਨੀ ਗੱਲ ਕਹਾਂਗਾ, ਸਾਡੇ ਧਰਮ 'ਚ ਕਿਹਾ ਜਾਂਦਾ ਗਊ ਗਰਾਸ ਕੱਢੋ ਸਭ ਤੋਂ ਪਹਿਲੇ। ਖਾਣਾ ਖਾਣ ਤੋਂ ਪਹਿਲੇ ਵੀ ਆਪਾਂ ਗਊ ਗਰਾਸ ਕੱਢਦੇ ਹਾਂ। ਤੇ ਜਿੱਦਾਂ ਭਈਆ ਨੇ ਕਿਹਾ ਕਿ ਸਾਰਾ ਇੱਥੇ ਭਾਰਤ, ਸਾਡੇ ਗੁਰਦਾਸਪੁਰ 'ਚ ਇੰਨੇ ਸਮਰਿੱਧ ਪਰਿਵਾਰ ਨੇ, ਕੋਈ ਵੀ ਇੱਕ ਪਰਿਵਾਰ ਜਾਂ ਚਾਰ ਪੰਜ ਪਰਿਵਾਰ ਵੀ ਇੱਕ ਅੱਧੀ ਗਊ ਨੂੰ ਅਗਰ ਆਪਾਂ ਅਡਾਪਟ ਕਰਦੇ ਹਾਂ, ਇਸ ਤੋਂ ਚੰਗਾ ਕੋਈ ਪੁੰਨ ਨਹੀਂ ਹੈਗਾ। ਜਿਹਨੂੰ ਆਪਾਂ ਗੋਪਾਲ ਕਹਿੰਦੇ ਆ, ਗੋਬਿੰਦ ਕਹਿੰਦੇ ਆ, ਉਹ ਗਾਵਾਂ ਦੀ ਸੇਵਾ ਕਰਨ ਵਾਲਾ ਸਾਡਾ ਪਰਮਾਤਮਾ, ਆਪਾਂ ਉਹਨੂੰ ਨਮਸਕਾਰ ਕਰਦੇ ਹਾਂ। ਤੇ ਗਊ ਸਾਡੇ ਵਾਸਤੇ ਪਰਮ ਪੂਜਨੀਯ ਹੈ। ਪ੍ਰਿਥਵੀ ਮਾਤਾ ਨੂੰ ਵੀ ਗਊ ਦਾ ਹੀ ਰੂਪ ਮੰਨਿਆ ਜਾਂਦਾ। ਤੇ ਜਿੱਦਾਂ ਉਹ ਦੀਦੀ ਕਹਿੰਦੇ ਪਏ ਸੀ, 33 ਕਰੋੜ ਦੇਵੀ ਦੇਵਤਾ ਵੀ ਜਿਹੜੇ ਗਊ ਦੇ ਵਿੱਚ ਹੀ ਹੁੰਦੇ ਨੇ। ਤੇ ਇਹਦੇ 'ਚ ਅਸੀਂ ਕੁਝ ਨਹੀਂ ਕਰ ਰਹੇ, ਅਸੀਂ ਐਕਚੁਅਲੀ ਅਸੀਂ ਗਿਵ ਬੈਕ ਕਰਦੇ ਪਏ ਹਾਂ ਆਪਣੇ ਧਰਮ ਵਾਸਤੇ, ਆਪਣੀ ਸੁਸਾਇਟੀ ਵਾਸਤੇ, ਆਪਣੀ ਪ੍ਰਕਿਰਤੀ ਵਾਸਤੇ। ਤੇ ਮੈਂ ਸਾਰਿਆਂ ਨੂੰ ਅਨੁਰੋਧ ਕਰਾਂਗਾ ਹੱਥ ਬੰਨ੍ਹ ਕੇ ਕਿ ਸਾਰੇ ਜਿਹੜੇ ਮੇਰੇ ਭੈਣ ਭਰਾ ਨੇ, ਸਾਰੇ ਸਹਿਯੋਗ ਕਰਨ। ਆਪਾਂ ਕੁਝ ਲੋਕ ਇੰਨਾ ਜ਼ਿਆਦਾ ਕੰਮ ਨਹੀਂ ਕਰ ਸਕਦੇ। ਇਹ ਸਿਰਫ ਕਾਲੀ ਭਾਜੀ ਕਰਕੇ, ਨੰਨੇ ਭਾਜੀ ਕਰਕੇ, ਗਗਨ ਭਈਆ ਕਰਕੇ ਆਪਾਂ ਥੋੜ੍ਹਾ ਜਿਹਾ ਕਰ ਪਾ ਰਹੇ ਹਾਂ। ਮੈਂ ਸਾਰਿਆਂ ਨੂੰ ਅਨੁਰੋਧ ਕਰਦਾ, ਦਿਲੋਂ ਅਨੁਰੋਧ ਕਰਦਾ, ਸਾਰੇ ਪਲੀਜ਼ ਕੁਛ ਨਾ ਕੁਛ ਤੇ ਡੋਨੇਟ ਕਰੋ, ਕੁਛ ਨਾ ਕੁਛ ਤੇ ਪਲੀਜ਼ ਉੱਥੇ ਕੰਟਰੀਬਿਊਟ ਕਰੋ, ਕਿਉਂਕਿ ਗਾਵਾਂ ਉੱਥੇ ਬਹੁਤ ਜ਼ਿਆਦਾ ਨੇ। ਉੱਥੇ ਇਨਫਰਾਸਟ੍ਰਕਚਰ ਵੀ ਬਣਾਉਣਾ ਹੈ, ਚਾਰੇ ਦੀ ਵੀ ਆਪਾਂ ਵਿਵਸਥਾ ਜੀ ਸ਼੍ਰੀ ਗਣੇਸ਼ ਕੀਤਾ ਪਰਮਾਤਮਾ ਦੀ ਕਿਰਪਾ ਨਾਲ, ਅੱਗੇ ਵੀ ਅਸੀਂ ਕਰ
ਦੇਖੋ, ਪਹਿਲਾਂ ਤੇ ਜੈਕਾਰਾ ਲਾ ਦਈਏ ਗਊ ਮਾਤਾ ਜੀ ਦਾ। ਗਊ ਮਾਤਾ ਕੀ ਜੈ। ਦੇਖੋ, ਐਸਾ ਹੀ ਕਿ ਅਸੀਂ ਕਾਫੀ ਜਿਹੜਾ ਸਮਾਜਿਕ ਕੰਮ ਕਰਦੇ ਹਾਂ। ਪਿੱਛੇ ਜਿਹੇ ਸਾਨੂੰ ਸੁਰਜੀਤ ਹੋਰੀਂ, ਰੋਹਿਤ ਹੋਰੀਂ, ਅਸੀਂ ਕਲਾਨੌਰ ਦੀ ਗਊਸ਼ਾਲਾ 'ਚ ਅਸੀਂ ਗਏ ਸੀ, ਮੇਰੇ ਨਾਲ ਦੋ ਚਾਰ ਜਾਣੇ ਸੀ। ਉੱਥੇ ਮੈਂ ਦੇਖਿਆ ਕਿ ਬਹੁਤ ਸਥਿਤੀ ਮਾੜੀ ਸੀ ਤੇ ਅਸੀਂ ਪ੍ਰਯੋਜਨ ਰੱਖੇ ਦਾ ਸੀ ਕਿ ਅਸੀਂ ਗਊਸ਼ਾਲਾ ਵਿੱਚ ਅਸੀਂ ਆਪਣਾ ਹੁਣ ਸ਼ਿਵ ਭੂਮੀ ਆਪਣੀ ਜਿਹੜਾ ਯੋਗਦਾਨ ਦੇ ਕਰੇਗੀ। ਤੇ ਅਸੀਂ ਕਲਾਨੌਰ ਦੀ ਜਿਹੜੀ ਗਊਸ਼ਾਲਾ ਦੀ ਉਹਦੀ ਜ਼ਰੂਰਤ ਨੂੰ ਵੇਖਦੇ ਹੋਏ ਕੁਛ ਉੱਥੇ ਜਿਹੜੀਆਂ ਗਾਈਆਂ, ਜਿਹੜੀਆਂ ਕਿ ਅਸੀਂ ਜਦੋਂ ਮੈਂ ਗਿਆ ਸੀ ਤੇ ਉੱਥੇ ਮੈਨੂੰ ਗਾਈਆਂ ਨੇ ਦੇਖ ਕੇ ਨਾ ਜਿਸ ਤਰ੍ਹਾਂ ਸਾਰੀਆਂ ਹੀ ਸਾਡੇ ਵੱਲ ਆਉਣਾ ਸ਼ੁਰੂ ਹੋ ਗਈਆਂ ਤੇ ਮਹਿਸੂਸ ਕੀਤਾ ਕਿ ਯਾਰ ਇੱਥੇ ਨਾ ਪਹਿਲਾਂ ਚਾਰੇ ਦੀ ਜ਼ਰੂਰਤ ਹੈ। ਤੇ ਉਸ ਚਾਰੇ ਦਾ ਹੀ ਜੈ ਘੋਸ਼ ਸਾਰੇ ਰਲ ਮਿਲ ਕੇ ਸਮਾਜ ਸਾਰਾ, ਗੁਰਦਾਸਪੁਰ ਦਾ ਸਮਾਜ, ਮੈਂ ਉਹਨਾਂ ਦਾ ਇੱਕ ਇੱਕ ਦਾ ਨਾਮ ਨਹੀਂ ਲੈ ਸਕਦਾ। ਗਗਨ ਮਹਾਜਨ ਜੀ ਖੜ੍ਹੇ ਆ, ਰੋਹਿਤ ਜੀ ਖੜ੍ਹੇ ਨੇ, ਨਵੀਨ ਸ਼ਰਮਾ ਜੀ, ਸੁਰੇਸ਼ ਹੋਰੀਂ। ਦੇਖੋ, ਸਾਰਿਆਂ ਨਾਲ ਹੀ ਰਲ ਕੇ ਨਾ ਅਸੀਂ ਇੱਕ ਜੈ ਘੋਸ਼ ਦਾ ਇੱਥੋਂ ਦਾ ਅੱਜ ਆਵਾਹਨ ਕਰਾਂਗੇ, ਜਿਹੜਾ ਕਿ ਇਹ ਚਾਰੇ ਦੀ ਦੋ ਟਰਾਲੀਆਂ, ਕੋਈ 25,000, 30,000 ਦੀ ਕੀਮਤ ਦੀ ਜਿਹੜੀ ਟਰਾਲੀ ਆ, ਹਰ ਅਸੀਂ ਕੋਸ਼ਿਸ਼ ਕਰਾਂਗੇ 2 ਵੀਕ ਦੇ ਲਗਭਗ ਇੱਥੋਂ ਦੀ ਨਿਕਲ ਕਰਨਗੀਆਂ, ਜਿਹੜੀਆਂ ਕਿ ਉਸ ਗਊਸ਼ਾਲਾ ਦੇ ਵਿੱਚ ਜਾ ਕੇ ਉਹਨਾਂ ਦੇ ਚਾਰੇ ਦਾ ਇੱਥੋਂ ਦਾ ਇੰਤਜ਼ਾਮ ਕੀਤਾ ਜਾਏਗਾ। ਬਾਕੀ ਅਸੀਂ ਸਾਰਿਆਂ ਦਾ ਸ਼ੁਕਰ ਅਦਾ ਕਰਦੇ ਹਾਂ, ਜਿੰਨੇ ਵੀ ਸਾਡੇ ਜਿਹੜੇ ਸਮਾਜ ਦੇ ਇੱਥੋਂ ਦੇ ਵਰਕ ਅੱਜ ਲੋਕ ਆ, ਜਿਨ੍ਹਾਂ ਨੇ ਸਾਨੂੰ ਇੱਥੇ ਸਹਿਯੋਗ ਦਿੱਤਾ, ਅਸੀਂ ਉਹਨਾਂ ਦੇ ਨਾਲ ਬਹੁਤ।
ਤੋ ਬੇਜ਼ੁਬਾਨ ਬੇਸਹਾਰਾ ਸੰਸਥਾ ਦੀ ਜਿਹੜੀ ਅਪੀਲ ਸੀ, ਉਹ ਗੁਰਦਾਸਪੁਰ ਸ਼ਹਿਰ ਦੇ ਲੋਕਾਂ ਨੇ ਸੁਣ ਲਈ। ਇਹ ਤਸਵੀਰਾਂ ਜਿਹੜੀਆਂ ਗੁਰਦਾਸਪੁਰ ਸ਼ਹਿਰ ਦੀਆਂ ਤੁਸੀਂ ਜਹਾਜ਼ ਚੌਂਕ ਦੀਆਂ ਦੇਖ ਰਹੇ ਹੋ, ਇਹਦੇ 'ਚ ਉਹ ਸ਼ਹਿਰ ਦੇ ਦਾਨੀ ਸੱਜਣ ਨੇ, ਉਹ ਸੰਸਥਾਵਾਂ ਨੇ ਜਿਨ੍ਹਾਂ ਦੇ ਅੰਦਰ ਦਿਲ ਹੈਗਾ।
ਇਹ ਅਸਲ 'ਚ ਮਦਦ ਵੇਖੋ, ਅਸੀਂ ਆਪਣੀ ਨਹੀਂ ਕਰ ਰਹੇ, ਆਪਣੀ ਗਊ ਮਾਤਾ ਦੀ ਮਦਦ ਕਰ ਰਹੇ ਹਾਂ, ਜਿਹੜੀਆਂ ਕਲਾਨੌਰ ਦੇ ਵਿੱਚ ਇੱਕ ਆਸ ਨੂੰ ਲੈ ਕੇ ਬੈਠੀਆਂ ਨੇ ਕਿ ਸ਼ਾਇਦ ਇਹ ਵੀਡੀਓ ਵੇਖਣ ਵਾਲਾ ਬੰਦੇ ਦੇ ਮਨ 'ਚ ਕੋਈ ਖਿਆਲ ਆਵੇ ਔਰ ਉਹ ਬੰਦਾ ਉੱਠੇ ਤੇ ਮੇਰੀ ਮਦਦ ਵਾਸਤੇ ਇਸ ਸੰਸਥਾ ਦੇ ਨਾਲ ਸੰਪਰਕ ਕਰੇ। ਬੇਜ਼ੁਬਾਨ ਬੇਸਹਾਰਾ ਸੰਸਥਾ ਦੇ ਵਿੱਚ ਸਰਦਾਰ ਜੀ ਦੀ ਤੁਹਾਨੂੰ ਪਹਿਲਾਂ ਵੀ ਵੀਡੀਓ ਵਿਖਾਈ ਸੀ, ਕੁਲਵੰਤ ਸਿੰਘ ਬਾਬਾ ਜੀ, ਜਿਨ੍ਹਾਂ ਨੇ ਇਹ ਸਾਰਾ ਪੁੰਨ ਪ੍ਰਤਾਪ ਹੈ, ਜਿਨ੍ਹਾਂ ਨੇ ਇਹ ਸਾਰੀ ਮੁਹਿੰਮ ਦਾ ਆਗਾਜ਼ ਕੀਤਾ। ਔਰ ਅੱਜ ਦੀ ਡੇਟ ਦੇ ਵਿੱਚ ਸੁਰਜੀਤ ਸਿੰਘ ਜਿਹੜੇ ਇਹਨਾਂ ਦੇ ਪ੍ਰੈਸ਼ਰ ਪ੍ਰਧਾਨ ਨੇ, ਉਹ ਟੀਮ ਨਾਲ ਰਲੀ, ਸ਼ਿਵ ਭੂਮੀ ਸੇਵਾ ਸਮਿਤੀ ਨਾਲ ਰਲੀ ਔਰ ਇਹਨਾਂ ਸਾਰਿਆਂ ਨੇ ਰਲ ਮਿਲ ਕੇ ਹੱਲਾ ਮਾਰਿਆ। ਔਰ ਗੁਰਦਾਸਪੁਰ ਸ਼ਹਿਰ ਦੇ ਦਾਨੀ ਸੱਜਣ, ਮਾਧਵ ਸੇਵਾ ਸਮਿਤੀ, ਹਣੀ ਮਣੀ ਪਟਾਕਿਆਂ ਵਾਲੇ ਔਰ ਬਾਬਾ ਸੋਢੀ ਜੀ, ਇਹ ਸਾਰੀ ਟੀਮਾਂ ਨੇ ਰਲ ਕੇ ਔਰ ਸ਼ਿਵ ਭੂਮੀ ਤੋਂ ਕਾਲੀ ਜੀ, ਇਹ ਸਾਰਿਆਂ ਨੇ ਰਲ ਕੇ ਇੱਕ ਵਾਰੀ ਵੱਡਾ ਹੱਲਾ ਮਾਰਿਆ। ਔਰ ਹੱਲਾ ਮਾਰ ਕੇ ਅੱਜ ਇਹ ਉਹਦਾ ਸਾਨੂੰ ਫਾਇਦਾ ਮਿਲਿਆ ਕਿ ਉੱਥੇ ਗਊਆਂ ਦੀ ਜਿਹੜੀ ਆ ਉਹ ਪੁੱਛਗਿੱਛ ਸ਼ੁਰੂ ਹੋ ਗਈ ਹੈ। ਪ੍ਰਸ਼ਾਸਨ ਨੂੰ, ਸਰਕਾਰਾਂ ਨੂੰ, ਉੱਥੋਂ ਦੇ ਠੇਕੇਦਾਰ ਨੂੰ ਵੀ ਪਤਾ ਲੱਗ ਗਿਆ ਵੀ ਹਿੰਦੂ ਜਿਹੜਾ ਉਹ ਜਾਗਰਤ ਹੋ ਚੁੱਕਾ ਹੈ। ਔਰ ਜਿਹੜੇ ਲੋਕ ਇਹ ਕਹਿੰਦੇ ਨੇ ਕਿ ਨਹੀਂ, ਅਸੀਂ ਇੱਧਰ ਧਿਆਨ ਨਹੀਂ ਦੇਣਾ, ਉਹਨਾਂ ਵਾਸਤੇ ਵੀ ਬੜੀ ਸ਼ਰਮ ਵਾਲੀ ਗੱਲ ਹੈ ਕਿ ਜੇ ਇਹ ਵੀਡੀਓ ਜ਼ਰੂਰ ਦੇਖਦੇ ਹੋਵੋ ਤੇ ਹੋਰ ਕੁਛ ਨਹੀਂ, ਇਹਨੂੰ ਸ਼ੇਅਰ ਜ਼ਰੂਰ ਕਰ ਦਿਓ। ਕਾਰਨ ਹੈ ਵੀ ਸਾਡੀ ਮਦਦ ਨਹੀਂ, ਇਹ ਗਊਆਂ ਦੀ ਮਦਦ ਹੈ। ਇਹਨੂੰ ਜ਼ਰੂਰ ਸ਼ੇਅਰ ਕਰਿਓ। ਧੰਨਵਾਦ।